ਸਤਿ ਸ਼੍ਰੀ ਅਕਾਲ ਜੀ ਮੈਂ ਰਤਨਦੀਪ ਸਿੰਘ ਢਾਲੀਵਾਲ ਰਾਤ ਦਾ ਸਮਾਂਗਾ ਰਾਤ ਦੇ 9:30 10:00 ਵੱਜ ਚੁੱਕੇ ਆ ਤੇ ਅਸੀਂ ਖਨੌਰੀ ਬਾਰਡਰ ਦੇ ਉੱਤੇ ਮੌਜੂਦ ਆ ਸੋ ਹੁਣ ਦਾ ਜਿਹੜਾ ਤਾਇਆ ਹਾਲਾਤ ਨੇ ਕਿਸਾਨ ਇੱਕ ਵਾਰ ਬੈਠੇ ਨੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਸ਼ੰਭੂ ਵੀ ਹੋਈ ਆ ਤੇ ਇਧਰਲੇ ਪਾਸੇ ਜਿਹੜੀਆਂ ਹਰਿਆਣਾ ਦੀਆਂ ਜਿਹੜੀਆਂ ਫੋਰਸ ਆ ਜਾਂ ਹਰਿਆਣਾ ਦਾ ਜਿਹੜਾ ਪ੍ਰਸ਼ਾਸਨ ਇੱਕ ਪਾਸੇ ਖੜਾਗਾ ਪੈਰਾਮਿਲਟਰੀ ਫੋਰਸ ਵੀ ਖੜੀ ਆ ਹਰਿਆਣਾ ਦੇ ਜਿਹੜੇ ਪੁਲਿਸ ਅਧਿਕਾਰੀ ਉਹ ਵੀ ਖੜੇ ਆ ਤੇ ਜਿੱਥੇ ਅਸੀਂ ਖੜੇ ਆ ਇੱਥੇ ਕਿਸਾਨ ਆ ਤੇ ਸਾਹਮਣੇ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਜਿੱਥੇ ਲਾਈਟ ਚੱਲ ਰਹੀ ਆ ਉੱਥੋਂ ਜਿਹੜੀ ਬੈਰੀਗੇਟਿੰਗ ਸ਼ੁਰੂ ਹੁੰਦੀ ਆ ਜਿਹੜੀ ਵਾਟਰ ਕੈਨਨ ਦੀ ਗੱਲ ਕਰ ਲਈਏ ਆਪਾਂ ਜਾਂ ਟਾਇਰ ਗੈਸ ਵਾਲੀਆਂ ਗੱਡੀਆਂ ਦੀ ਗੱਲ ਕਰ ਲਈਏ ਉਹ ਉੱਥੇ ਖੜੀਆਂ ਗਈਆਂ ਅੱਜ ਦੇ ਅਸੀਂ ਤੁਹਾਨੂੰ ਸਾਰੇ ਦਿਨ ਦੀ ਜਿਹੜੀ ਜਾਣਕਾਰੀ ਆ ਉਹ ਦਿੰਨੇ ਆ ਵੀ ਅੱਜ ਇੱਥੇ ਪਹਿਲਾਂ ਟਾਇਰ ਗੈਸ ਸੱਟੇ ਗਏ ਫਿਰ ਜਿਹੜੀ ਰੌਬਰਟ ਬੁਲੇਟ ਆ ਉਹ ਵੀ ਸਿੱਟੀ ਗਈ ਤੇ ਇੱਥੋਂ ਜਿਹੜੇ ਅਸੀਂ ਅਪਡੇਟ ਤੁਹਾਨੂੰ ਇਹ ਦੇਣੀ ਚਾਹੁੰਦੇ ਆ ਵੀ ਤਿੰਨ ਤੋਂ ਚਾਰ ਕਿਸਾਨ ਤਿੰਨ ਕਿਸਾਨਾਂ ਦੀ ਸਾਡੇ ਕੋਲੇ ਰਿਪੋਰਟ ਹੈ ਇੱਕ ਦੀ ਸਾਡੇ ਕੋਲੇ ਰਿਪੋਰਟ ਹੈ ਨਹੀਂ ਚਾਰ ਕਿਸਾਨ ਦੱਸੇ ਜਾ ਰਹੇ ਪਰ ਤਿੰਨ ਦੀ ਰਿਪੋਰਟ ਆ ਵੀ ਤਿੰਨ ਕਿਸਾਨ ਜਿਹੜੇ ਉਹ ਫਟੜ ਹੋਏ ਆ ਇੱਕ ਕਿਸਾਨ ਡਿੱਗ ਗਿਆ ਸੀ ਇੱਕ ਖੰਭੇ ਦੇ ਵਿੱਚ ਫਸ ਕੇ ਉਹਦੇ ਥੱਲੇ ਗਿੱਟੇ ਤੋਂ ਥੱਲੇ ਉਹਦੇ ਸੱਟ ਲੱਗੀ ਆ ਤੇ ਦੋ ਕਿਸਾਨਾਂ ਦੇ ਜਿਹੜੀ ਰਬੜ ਬੋਲਟ ਆ ਉਹ ਲੱਗੀ ਆ ਤੇ ਅਥਰੂ ਗੈਂਸ ਨਾਲ ਤਾਂ ਬਹੁਤ ਸਾਰੇ ਲੋਕਾਂ ਨੂੰ ਪ੍ਰਭਾਵਿਤ ਹੋਇਆਗਾ ਕਿਉਂਕਿ ਹੁਣ ਵੀ ਜਿਹੜਾਗਾ ਧੂਆਂਗਾ ਉਹ ਮਹਿਸੂਸ ਕਰ ਸਕਦੇ ਆਂ ਅਸੀਂ ਹਵਾ ਦੇ ਵਿੱਚ ਅੱਖਾਂ ਨੂੰ ਵੀ ਉਹ ਇਫੈਕਟ ਕਰ ਰਿਹਾਗਾ ਸੋ ਕਿਸਾਨ ਆਗੂਆਂ ਦੀ ਇੱਥੇ ਇੱਕ ਮੀਟਿੰਗ ਹੋਈ ਆ ਇੱਥੇ ਆ ਵੀ ਮਨੀਉ ਕਹਾੜ ਕਾਕਾ ਸਿੰਘ ਕੋਟ ਆ ਤੇ ਨਾਲ ਉਹਨਾਂ ਦੇ ਬਲਦੇਵ ਸਿੰਘ ਸਿਰਸਾ ਵੀ ਮੌਜੂਦ ਨੇ ਤੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਸ਼ੰਭੂ ਬਾਰਡਰ ਹੁੰਦੀ ਆ ਜਿੱਥੇ ਕਿਹਾ ਜਾਂਦਾਗਾ ਵੀ ਕੱਲ ਨੂੰ ਅਸੀਂ ਜਿਆਦਾ ਤਾਕਤ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰਾਂਗੇ ਤੇ ਹੁਣ ਅਸੀਂ ਬੈਠਣਾ ਨਹੀਂ ਹੁਣ ਅਸੀਂ ਸਾਡੀ ਜਿਹੜੀ ਨੈਕਸਟ ਜਿਹੜੀ ਡੈਸਟੀਨੇਸ਼ਨ ਆ ਉਹ ਦਿੱਲੀ ਹੀ ਹੋਊਗੀ ਸੋ ਇਹ ਜਿਹੜੇ ਰਾਤ ਦੇ ਆਪਾਂ ਕਹ ਦਈਏ 9:30 10 ਵਜੇ ਦੇ ਹਾਲਾਤ ਨੇ ਇੱਥੇ ਜਿਹੜੇ ਫੋਰਸ ਨੂੰ ਵੀ ਦੱਸਿਆ ਜਾ ਰਿਹਾ ਹੈਗਾ ਜਿਵੇਂ ਇੱਕ ਪ੍ਰਸ਼ਾਸਨ ਦਾ ਇੱਕ ਆਪਣਾ ਰੂਲ ਹੁੰਦਾ ਗਾਈਡਲਾਈਨਸ ਹੁੰਦੀ ਆ ਇਹਨਾਂ ਨੂੰ ਜਿਹੜੀ ਟ੍ਰੇਨਿੰਗ ਹੁੰਦੀ ਆ ਪਰ ਫੋਰਸ ਆ ਜਿਹੜੀ ਅੱਗੇ ਵੱਲ ਨੂੰ ਵਧੀ ਆ ਤੇ ਇੱਕ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਵੀ ਕਿਸਾਨਾਂ ਦਾ ਜਿਹੜਾ ਇੱਕ ਟਰੈਕਟਰ ਆ ਟਰੈਕਟਰ ਸ਼ਾਇਦ ਮਹਿੰਦਰਾ ਦਾ ਬਈ ਉਹ ਮਹਿੰਦਰਾ 265 ਜੀ ਹਾਂ ਮਹਿੰਦਰਾ 265 ਉਹ ਉਧਰਲੇ ਪਾਸੇ ਚਲਾ ਗਿਆ ਸੀਗਾ ਇੱਥੋਂ ਲੈ ਕੇ ਗਈ ਸੀ ਇਧਰੋਂ ਇੱਥੋਂ ਲੈ ਕੇ ਗਏ ਸਾਰੇ ਇਧਰੋਂ ਗਏ ਸੀਗੇ ਹਾਂ ਤੇ ਉਹ ਆਪਣੇ ਬੈਰੀਗੇਟ ਦੇ ਬਿਲਕੁਲ ਬੈਰੀਗੇਟ ਦੇ ਨਾਲ ਖੜਾ ਹੈ ਉੱਥੇ ਇਹਨਾਂ ਨੇ ਹਵਾ ਕੱਢਦੀ ਟਰੇਡ ਅੱਛਾ ਉੱਥੇ ਹਵਾ ਕੱਢੀ ਗਈ ਹਾਂ ਹਵਾ ਕੱਢੀ ਗਈ ਜੀ ਸੋ ਕਿਸਾਨ ਜਦੋਂ ਇੱਥੇ ਪਹੁੰਚਦੇ ਨੇ ਉਹ ਦੂਆ ਜਿਹੜਾ ਪਹਿਲਾ ਟਰੈਕਟਰ ਆ ਮਹਿੰਦਰਾ ਉਹ ਅੱਗੇ ਨੂੰ ਜਾਂਦਾਗਾ ਤੇ ਉਦੋਂ ਉਹਦਾ ਟੀਅਰ ਗੈਸ ਸਿੱਟੀ ਜਾਂਦੀ ਆ ਤੇ ਮੁੰਡਾ ਦੀਆਂ ਅੱਖਾਂ ਦੇ ਵਿੱਚ ਟੀਅਰ ਗੈਸ ਪੈਣ ਕਰਕੇ ਤੇ ਅੱਗੇ ਜਿਹੜੇ ਇਹਨਾਂ ਦੀਆਂ ਟੁਕੜੀਆਂ ਆ ਗਈਆਂ ਉਹਨੂੰ ਟਰੈਕਟਰ ਨੂੰ ਅੱਗੇ ਲੈ ਗਈਆਂ ਤੇ ਉੱਥੇ ਜਾ ਕੇ ਹਵਾ ਕੱਢਤੀ ਸੋ ਇਹ ਅੱਜ ਦੇ ਰਾਤ ਦੀ ਜਿਹੜੀ ਅਪਡੇਟ ਆ ਹੁਣ ਤੱਕ ਦੀ 10 10:30 9 10 10:30 10 ਸਮਾਂਗਾ ਸੋ ਹੁਣ ਤੱਕ ਦੀ ਆ ਅਸੀਂ ਲਗਾਤਾਰ ਇੱਥੋਂ ਖਨੌਰੀ ਬਾਰਡਰ ਤੋਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਤੇ ਸਾਡੇ ਸੁਣ ਦੇ ਵਿੱਚ ਇਹ ਵੀ ਆਏਗਾ ਜਿਹੜੇ ਲੋਕ ਕੱਲ ਏਅਰਪੋਰਟ ਤੇ ਜਾ ਕੇ ਆਏ ਨੇ ਜਾਂ ਇੱਥੋਂ ਹੁੰਦੇ ਹੋਏ ਬਹਾਦਰगढ़ ਗਏ ਨੇ ਜਾਂ ਅੱਗੇ ਰਤਗੇ ਜੀਂਦ ਨੂੰ ਗਏ ਨੇ ਉਹਨਾਂ ਦਾ ਇਹ ਦੱਸਣਾਗਾ ਵੀ ਤਿੰਨ ਤੋਂ ਚਾਰ ਬੈਰੀਗੇਟਿੰਗ ਇਹ ਜੀ ਹੋਰ ਕੀਤੀ ਗਈ ਆ ਕਿਸੇ ਦੇ ਤਿੰਨ ਲੇਹਰਾ ਬਣਾਨਾਂ ਗਈਆਂ ਕਿਸੇ ਦੇ ਚਾਰ ਪਰ ਜਿਹੜੀ ਆ ਵਾਲੀ ਇਹ ਦੱਸਿਆ ਜਾ ਰਿਹਾ ਹੈਗਾ ਵੀ 6 ਲੇਅਰਿੰਗ ਦੀ ਜਿਹੜੀ ਬੈਰੀਗੇਟਿੰਗ ਆ ਵੀ ਕੁਛ ਮਲਬਾ ਭਰਿਆ ਗਿਆ ਹੈਗਾ ਮਾਲ ਭਰਿਆ ਗਿਆ ਹੈਗਾ ਜਿਹਨੂੰ ਆਪਾਂ ਕਹਦੇ ਆ ਸੀਮੈਂਟ ਬਜਰੀ ਵਗੈਰਾ ਭਰੀ ਗਈ ਆ ਤੇ ਕੰਡਿਆਲੀ ਤਾਰ ਲਾਈ ਹੋਈ ਆ ਤੇ ਕਿੱਲ ਲਾਏ ਹੋਏ ਨੇ ਸੋ ਇਹ ਅਪਡੇਟ ਆ ਬਣੇ ਰਹੋ ਸਾਡੇ ਨਾਲ ਧੰਨਵਾਦ ਜੀ